ਸੋਚ ਹੋਵੇ ਤਾਂ ਇਸ ਨੌਜਵਾਨ ਵਰਗੀ। ਆਪਣੇ ਜਨਮਦਿਨ ਮੌਕੇ ਅਰਦਾਸ ਵੈਲਫੇਅਰ ਸੁਸਾਇਟੀ ਨੂੰ ਦਿੱਤੀ ਟਰਾਈਸਾਈਕਲ। ਸੁਸਾਇਟੀ ਵੱਲੋਂ ਲੋੜਵੰਦ ਵਿਕਲਾਂਗ ਨੂੰ ਉਹ ਟਰਾਈਸਾਈਕਲ ਕੀਤੀ ਗਈ ਭੇਂਟ। ਇਸ ਮੌਕੇ ਸੁਸਾਇਟੀ ਪ੍ਰਧਾਨ ਜਤਿੰਦਰ ਬੋਬੀ, ਕਰਨ ਚਾਹਲ, ਬੰਟੀ ਜਲੰਧਰ, ਜੋਗੇਸ਼ ਬਜਾਜ ਉੱਥੇ ਮੌਜੂਦ ਰਹੇ। ਸੁਸਾਇਟੀ ਵੱਲੋਂ ਦਿੱਤੀ ਗਈ ਟਰਾਈਸਾਈਕਲ ਲੈਣ ਆਏ ਵਿਕਲਾਂਗ ਵੱਲੋਂ ਕੀ ਕਿਹਾ ਗਿਆ, ਸੁਣੋ ਤੁਸੀਂ ਵੀ ਇਸ ਵੀਡੀਓ 'ਚ।
ਬਾਬੇ, ਕੀ ਨਾਮ ਆਪਣਾ?
ਮੇਰਾ ਨਾਮ ਮਾਸੂਮ।
ਕੀ ਕਹਿਣਾ ਚਾਹੁੰਦੇ ਆ ਜਿਹੜੀ ਅੱਜ ਤੁਹਾਨੂੰ ਸੁਸਾਇਟੀ ਵੱਲੋਂ ਆ ਟਰਾਈਸਾਈਕਲ ਦਿੱਤੀ ਗਈ ਹੈ?
ਮੈਨੂੰ ਬਹੁਤ ਖੁਸ਼ੀ ਹੈ, ਮੈਂ ਤੁਰ ਫਿਰ ਨਹੀਂ ਸਕਦਾ, ਮੈਂ ਇਹਦੇ ਆਸਰੇ ਕੁਛ ਆਪਣਾ ਤੁਰ ਫਿਰ ਸਕੂੰਗਾ, ਕਿਤੇ ਜਾ ਸਕੂੰਗਾ। ਇਹਨਾਂ ਦਾ ਧੰਨਵਾਦ ਕਰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਹੈ ਕਿ ਅਰਦਾਸ ਵੈਲਫੇਅਰ ਸੁਸਾਇਟੀ ਵੱਲੋਂ ਨਿਤ ਕੋਈ ਨਾ ਕੋਈ ਨਵਾਂ ਉਪਰਾਲਾ ਕੀਤਾ ਜਾਂਦਾ। ਇਹ ਉਪਰਾਲੇ ਤਦ ਹੀ ਹੁੰਦੇ ਜਦੋਂ ਭੈਣ ਭਰਾਵਾਂ ਦਾ, ਐਨ ਆਰ ਆਈ ਵੀਰਾਂ ਦਾ, ਸਾਡੇ ਜਲੰਧਰ ਵੀਰਾਂ ਦਾ, ਫਗਵਾੜੇ ਦੇ ਵੀਰਾਂ ਦਾ ਸਾਥ ਹੋਵੇ। ਤੇ ਅੱਜ ਸਾਡਾ ਵੀਰ ਜਿਹੜਾ ਕਿ ਕਰਨ ਆ, ਇਹਦਾ ਬਰਥਡੇ ਆ ਪੰਜ ਤਰੀਕ ਨੂੰ। ਇਸ ਵੀਰ ਦੀ ਸੋਚ ਨੂੰ ਸਲਾਮ ਆ। ਇਸ ਵੀਰ ਦੀ ਹਮੇਸ਼ਾ ਸਾਡੀ ਅਰਦਾਸ ਵੈਲਫੇਅਰ ਸੁਸਾਇਟੀ ਨੂੰ ਬਹੁਤ ਵੱਡੀ ਦੇਣ ਆ ਔਰ ਅਰਦਾਸ ਵੈਲਫੇਅਰ ਸੁਸਾਇਟੀ ਲਈ ਕਦੀ ਕੁਛ ਨਾ ਕੁਛ, ਕਦੀ ਕੁਛ ਨਾ ਕੁਛ ਕਰਦਾ ਹੀ ਰਹਿੰਦਾ ਵਾ। ਤੇ ਹੁਣ ਇਹਦਾ ਜਨਮ ਦਿਨ ਸੀ ਤੇ ਇਹਦੀ ਸੋਚ ਸੀਗੀ, ਮੈਂ ਕਿਸੇ ਜਿਹੜਾ ਕਿ ਚੱਲ ਫਿਰ ਨਹੀਂ ਸਕਦਾ, ਉਸ ਅਸਮਰਥ ਬੰਦੇ ਨੂੰ ਮੈਂ ਆਹ ਟਰਾਈਸਾਈਕਲ ਦਵਾਂ। ਤੇ ਇਸ ਵੀਰ ਦਾ ਬਹੁਤ ਬਹੁਤ ਧੰਨਵਾਦ, thank you. ਤੇਰੇ ਪਰਿਵਾਰ ਦੀ ਤੇਰੀ ਉਮਰ ਲੰਬੀ ਕਰੇ ਰੱਬ, ਤੈਨੂੰ ਖੁਸ਼ ਰੱਖੇ। ਬਾਬਾ ਜੀ, ਇਸ ਬੰਦੇ ਨੇ ਇਹਨੂੰ ਦਿਓ ਆਸ਼ੀਰਵਾਦ ਮਹਾਰਾਜ ਦਿੱਤਾ ਟਰਾਈਸਾਈਕਲ।